ਸਤਿ ਸ਼੍ਰੀ ਅਕਾਲ ਜੀ ਪਿਆਰੇ ਬੱਚਿਓ, ਆਪਾਂ ਜਵਾਹਰ ਨਵੋਦਿਆ ਵਿਦਿਆਲਿਆ ਪ੍ਰੀਖਿਆ ਦੀ ਤਿਆਰੀ ਕਰ ਰਹੇ ਹਾਂ। ਆਪਾਂ ਨੇ ਸੰਖਿਆਵਾਂ ਵਾਲੇ ਸਵਾਲਾਂ ਦੀ ਲੜੀ ਸ਼ੁਰੂ ਕੀਤੀ ਹੋਈ ਹੈ। ਉਸੇ ਲੜੀ ਤਹਿਤ ਅੱਜ ਫੇਰ ਆਪਾਂ ਕੁਝ ਹੋਰ ਸੰਖਿਆਵਾਂ ਵਾਲੇ ਸਵਾਲਾਂ ਦਾ ਅਭਿਆਸ ਕਰਾਂਗੇ। ਸਾਡਾ ਪਹਿਲਾ ਸਵਾਲ ਹੈ, ਦੋ ਸੰਖਿਆਵਾਂ ਦਾ ਜੋੜ ਤੇਈ ਲੱਖ ਛਪੰਜਾ ਹਜ਼ਾਰ ਸੱਤ ਸੌ ਪਚਾਸੀ ਹੈ। ਜੇਕਰ ਇੱਕ ਸੰਖਿਆ ਦੂਸਰੀ ਸੰਖਿਆ ਤੋਂ ਬਾਰਾਂ ਹਜ਼ਾਰ ਚਾਰ ਸੌ ਪੰਜ ਵੱਧ ਹੈ ਤਾਂ ਵੱਡੀ ਸੰਖਿਆ ਦਾ ਮਾਨ ਕੀ ਹੋਵੇਗਾ? ਤਾਂ ਪਿਆਰੇ ਬੱਚਿਓ, ਸਾਨੂੰ ਦੋ ਸੰਖਿਆਵਾਂ ਦਾ ਜੋੜ ਦਿੱਤਾ ਹੈ, ਤਾਂ ਅਸੀਂ ਮੰਨ ਲੈਂਦੇ ਹਾਂ ਕਿ ਇੱਕ ਸੰਖਿਆ ਸਾਡੀ ਹੈ x। ਮੰਨ ਲਿਆ ਕਿ ਇੱਕ ਸੰਖਿਆ ਸਾਡੀ ਹੈ x, ਇਹ ਵੱਡੀ ਸੰਖਿਆ ਹੈ ਸਾਡੀ। ਕਿਹੜੀ ਹੈ ਇਹ? ਵੱਡੀ ਸੰਖਿਆ ਅਸੀਂ ਮੰਨ ਲੈਂਦੇ ਹਾਂ। ਵੱਡੀ ਸੰਖਿਆ ਅਸੀਂ ਮੰਨ ਲਈ ਹੈ x, ਕਿਉਂਕਿ ਅਸੀਂ ਵੱਡੀ ਪਤਾ ਕਰਨੀ ਹੈ ਤਾਂ ਆਪਾਂ ਇਸ ਨੂੰ x ਮੰਨ ਲਿਆ। ਤਾਂ ਛੋਟੀ ਸੰਖਿਆ ਕਿੰਨੀ ਹੋਏਗੀ ਸਾਡੀ ਫਿਰ? ਛੋਟੀ ਸੰਖਿਆ ਹੋਏਗੀ x ਬਾਰਾਂ ਹਜ਼ਾਰ ਚਾਰ ਸੌ ਪੰਜ। ਮਤਲਬ ਉਹ ਬਾਰਾਂ ਹਜ਼ਾਰ ਚਾਰ ਸੌ ਪੰਜ ਜਿਹੜੀ ਹੈ ਉਹ ਵੱਡੀ ਹੈ, ਤਾਂ ਦੂਜੀ ਸੰਖਿਆ ਬਾਰਾਂ ਹਜ਼ਾਰ ਚਾਰ ਸੌ ਪੰਜ ਛੋਟੀ ਹੋਏਗੀ। ਤਾਂ ਹੁਣ ਸਾਡਾ ਕੁੱਲ ਜੋੜ ਕਿੰਨਾ ਦਿੱਤਾ ਹੈ? X ਜੋੜ x ਬਾਰਾਂ ਹਜ਼ਾਰ ਚਾਰ ਸੌ ਪੰਜ ਬਰਾਬਰ ਕਿੰਨੇ ਦੇ ਦਿੱਤਾ ਹੋਇਆ ਹੈ? ਤੇਈ ਲੱਖ ਛਪੰਜਾ ਹਜ਼ਾਰ ਸੱਤ ਸੌ ਪਚਾਸੀ। ਤਾਂ ਪਿਆਰੇ ਬੱਚਿਓ, ਉਮੀਦ ਕਰਦਾ ਵੀ ਇੱਥੋਂ ਤੱਕ ਤੁਹਾਨੂੰ ਸਮਝ ਆ ਗਿਆ ਹੋਵੇਗਾ। ਇੱਕ ਵਾਰ ਫੇਰ ਦੇਖੋ, ਆਪਾਂ ਮੰਨ ਲਿਆ ਵੱਡੀ ਜਿਹੜੀ ਸਾਡੀ ਸੰਖਿਆ ਹੈ ਉਹ x ਹੈ। ਸਾਨੂੰ ਸਵਾਲ ਕੀ ਹੈ? ਦੋ ਸੰਖਿਆਵਾਂ ਦਾ ਜੋੜ ਦਿੱਤਾ ਹੋਇਆ ਸਾਨੂੰ ਤੇਈ ਲੱਖ ਛਪੰਜਾ ਹਜ਼ਾਰ ਸੱਤ ਸੌ ਪਚਾਸੀ। ਤਾਂ ਫਿਰ ਸਾਨੂੰ ਦੋ ਸੰਖਿਆਵਾਂ ਤਾਂ ਲੈਣੀਆਂ ਪੈਣਗੀਆਂ ਨਾ ਪਹਿਲਾਂ। ਤਾਂ ਅਸੀਂ ਇੱਕ ਮੰਨ ਲਿਆ x, ਫਿਰ ਦੂਜੀ ਕੀ ਹੋਈ? ਜਿਹੜੀ ਉਸ ਤੋਂ ਵੱਧ ਹੈ ਉਹਨੇ ਆਪਾਂ ਉਹਦੇ ਚੋਂ ਘਟਾਤੇ। ਕਿੰਨੀ ਵੱਧ ਸੀ? ਬਾਰਾਂ ਹਜ਼ਾਰ ਚਾਰ ਸੌ ਪੰਜ। ਬਾਰਾਂ ਹਜ਼ਾਰ ਚਾਰ ਸੌ ਪੰਜ ਆਪਾਂ x ਚੋਂ ਮਾਈਨਸ ਕਰਤਾ, ਇਹ ਬਣ ਗਈ ਸਾਡੀ ਦੂਜੀ ਸੰਖਿਆ। ਤਾਂ ਆਪਾਂ ਉਹਨੂੰ ਲਿਖਾਂਗੇ ਕਿਸ ਤਰ੍ਹਾਂ? ਦੋ ਸੰਖਿਆਵਾਂ ਦਾ ਜੋੜ ਸੀ, ਇੱਕ ਸੰਖਿਆ ਸਾਡੀ x ਸੀ, ਇੱਕ ਸੰਖਿਆ ਸਾਡੀ x minus ਬਾਰਾਂ ਹਜ਼ਾਰ ਚਾਰ ਸੌ ਪੰਜ, ਤਾਂ ਦੋਵਾਂ ਦਾ ਜੋੜ ਕਿੰਨਾ ਦਿੱਤਾ ਹੋਇਆ ਸਾਨੂੰ? ਤੇਈ ਲੱਖ ਛਪੰਜਾ ਹਜ਼ਾਰ ਸੱਤ ਸੌ ਪਚਾਸੀ। ਤਾਂ ਹੁਣ ਆਪਾਂ ਇਹਨੂੰ ਹੱਲ ਕਰਨਾ ਹੈ ਤਾਂ ਸਾਡਾ ਉੱਤਰ ਆ ਜਾਏਗਾ। ਅਸੀਂ ਬਾਰਾਂ ਹਜ਼ਾਰ ਚਾਰ ਸੌ ਪੰਜ ਨੂੰ ਉੱਧਰ ਲੈ ਜਾਂਦੇ ਹਾਂ, ਇੱਥੇ ਸਾਡੇ ਵਿੱਚ ਰਹਿ ਜਾਏਗਾ x x, ਤਾਂ ਬਾਰਾਂ ਹਜ਼ਾਰ ਚਾਰ ਸੌ ਪੰਜ ਉੱਧਰ ਜਾ ਕੇ ਕਿਹਦਾ ਹੋ ਜਾਏਗਾ? ਇਹ ਜੋੜ ਦਾ, ਕਿਉਂਕਿ ਇੱਥੇ ਮਾਈਨਸ ਦਾ ਹੈ ਤਾਂ ਉੱਧਰ ਜਾ ਕੇ ਹੋ ਜਾਏਗਾ ਜਮ੍ਹਾਂ ਦਾ।
ਜੋੜ ਬਾਰਾਂ ਹਜ਼ਾਰ ਚਾਰ ਸੌ ਪੰਜ। ਇਸ ਤਰ੍ਹਾਂ ਦੇ ਆਪਾਂ ਬਹੁਤ ਪਹਿਲਾਂ ਵੀ ਬਹੁਤ ਸਵਾਲ ਕੀਤੇ ਨੇ। ਬਰਾਬਰ ਤੋਂ ਇੱਧਰ ਜੇ ਸੰਖਿਆ ਜਿਹੜੀ ਪਰਲੇ ਪਾਸੇ ਜਾਏਗੀ ਤਾਂ ਉਹ ਉਲਟ ਜਾਂਦੀ ਹੈ। ਜੇ ਇੱਥੇ ਜੋੜ ਦੀ ਹੁੰਦੀ ਤਾਂ ਉੱਧਰ ਘਟਾ ਦੀ, ਤੇ ਇੱਥੇ ਘਟਾ ਦੀ ਹੈ ਤਾਂ ਉੱਧਰ ਜੋੜ ਦੀ, ਇੱਧਰ ਭਾਗ ਦੀ ਹੈ ਉੱਧਰ ਗੁਣਾ ਦੀ, ਇੱਧਰ ਗੁਣਾ ਦੀ ਹੈ ਤਾਂ ਉੱਧਰ ਭਾਗ ਦੀ। ਇੱਦਾਂ ਇਹ ਸਵਾਲ ਹੁੰਦੇ ਹਨ। ਹੁਣ ਆਪਾਂ ਇਸ ਦਾ ਜੋੜ ਲਗਾ ਲੈਂਦੇ ਹਾਂ ਪਿਆਰੇ ਬੱਚਿਓ। ਜੋੜ ਪੰਜ ਤੇ ਪੰਜ ਦਸ, ਹਾਸਲ ਆ ਗਿਆ ਇੱਕ, ਅੱਠ ਜ਼ੀਰੋ ਅੱਠ, ਇੱਕ ਹਾਸਲ ਸੀ ਨੌ, ਸੱਤ ਤੇ ਚਾਰ ਗਿਆਰਾਂ, ਹਾਸਲ ਆ ਗਿਆ ਇੱਕ, ਛੇ ਤੇ ਦੋ ਅੱਠ ਤੇ ਇੱਕ ਨੌ, ਤੇ ਕੋਈ ਹਾਸਲ ਨਹੀਂ, ਪੰਜ ਤੇ ਇੱਕ ਛੇ। ਤੇਈ ਲੱਖ ਉਣਹੱਤਰ ਹਜ਼ਾਰ ਇੱਕ ਸੌ ਨੱਬੇ ਇਹਨਾਂ ਦੋਵੇਂ ਸੰਖਿਆਵਾਂ ਦਾ ਜੋੜ ਆ ਗਿਆ। ਹੁਣ x x ਤੇ ਇੱਕ x ਇਹਨਾਂ ਦੇ ਮੂਹਰੇ ਹੁੰਦਾ ਹੈ, ਜੇ ਨਹੀਂ ਦਿੱਤਾ ਤਾਂ ਵੀ ਇੱਕ ਹੁੰਦਾ, ਤਾਂ ਇਹ ਬਣ ਜਾਏਗਾ ਦੋ x ਬਰਾਬਰ ਹੈ ਇਹ ਸੰਖਿਆ। ਤਾਂ ਹੁਣ x ਇੱਥੇ ਗੁਣਾ ਦਾ ਹੈ, ਤਾਂ ਦੋ ਤੇ x ਗੁਣਾ ਦੇ ਹਨ, ਤਾਂ ਦੋ ਨੂੰ ਅਸੀਂ ਉੱਧਰ ਲੈ ਜਾਂਦੇ ਹਾਂ ਤਾਂ ਸਾਡੀ ਵੱਡੀ ਸੰਖਿਆ ਨਿਕਲ ਆਏਗੀ। ਤਾਂ ਆਪਾਂ ਤੇਈ ਲੱਖ ਉਣਹੱਤਰ ਹਜ਼ਾਰ ਇੱਕ ਸੌ ਨੱਬੇ ਨੂੰ ਦੋ ਤੇ ਭਾਗ ਕਰ ਦਿੰਦੇ ਹਾਂ, ਤਾਂ ਸਾਡੀ ਆ ਗਈ x ਦੀ ਵੈਲਿਊ। ਤਾਂ ਇਹਨੂੰ ਆਪਾਂ ਦੇਖ ਲੈਂਦੇ ਹਾਂ, ਦੋ ਇੱਕ ਏਕਮ ਦੋ, ਦੋ ਏਕਮ ਦੋ, ਇਹ ਵੱਜ ਅੱਠ, ਸੋਲਾਂ ਬਚ ਗਿਆ ਨੌ, ਦੋ ਚੌਕੇ ਅੱਠ, ਗਿਆਰਾਂ ਬਚ ਗਿਆ, ਦੋ ਪੰਜ ਦਸ, ਉੱਨੀ ਬਚ ਗਿਆ, ਦੋ ਨੌ ਅਠਾਰਾਂ, ਪੰਜ। ਤਾਂ ਸਾਡੀ ਵੱਡੀ ਸੰਖਿਆ ਕਿਹੜੀ ਆ ਗਈ? ਗਿਆਰਾਂ ਲੱਖ ਚੁਰਾਸੀ ਹਜ਼ਾਰ ਪੰਜ ਸੌ ਪਚਾਨਵੇਂ। ਇਹ ਸਾਡਾ ਉੱਤਰ ਆਏਗਾ ਪਿਆਰੇ ਬੱਚਿਓ, ਗਿਆਰਾਂ ਲੱਖ ਚੁਰਾਸੀ ਹਜ਼ਾਰ ਪੰਜ ਸੌ ਪਚਾਨਵੇਂ। ਤੁਸੀਂ ਇਸ ਨੂੰ ਕਰਕੇ ਵੀ ਵੇਖ ਸਕਦੇ ਹੋ, ਕੋਈ ਦਿੱਕਤ ਨਹੀਂ ਹੈ। ਗਿਆਰਾਂ ਲੱਖ ਚੁਰਾਸੀ ਹਜ਼ਾਰ ਪੰਜ ਸੌ ਪਚਾਨਵੇਂ ਦੇ ਵਿੱਚੋਂ ਆਪਾਂ ਬਾਰਾਂ ਹਜ਼ਾਰ ਚਾਰ ਸੌ ਪੰਜ ਘਟਾ ਦਿੰਦੇ ਹਾਂ ਤਾਂ ਇਹ ਸਾਡੀ ਆ ਜਾਵੇਗੀ ਛੋਟੀ ਸੰਖਿਆ ਜ਼ੀਰੋ ਨੌ ਇੱਕ ਦੋ ਸੱਤ ਇੱਕ ਇੱਕ। ਜੇ ਆਪਾਂ ਹੁਣ ਇਹਨਾਂ ਦੋਵਾਂ ਸੰਖਿਆਵਾਂ ਦਾ ਜੋੜ ਕਰੀਏ ਗਿਆਰਾਂ ਚੁਰਾਸੀ ਪੰਜ ਸੌ ਪਚਾਨਵੇਂ, ਤਾਂ ਸਾਡਾ ਉੱਤਰ ਆਉਣਾ ਚਾਹੀਦਾ ਹੈ ਜੋ ਸਾਡੀ ਦਿੱਤੀ ਹੋਈ ਸੰਖਿਆ ਹੈ ਤੇਈ ਤੇਈ ਲੱਖ ਛਪੰਜਾ ਹਜ਼ਾਰ ਸੱਤ ਸੌ ਪਚਾਸੀ, ਪੰਜ ਨੌ ਤਿੰਨ ਅਠਾਰਾਂ ਹਾਸਲ ਇੱਕ, ਸੱਤ ਛੇ ਪੰਦਰਾਂ ਤਿੰਨ ਦੋ, ਤੇਈ ਲੱਖ ਛਪੰਜਾ ਹਜ਼ਾਰ ਸੱਤ ਸੌ ਪਚਾਸੀ। ਸਾਡੀ ਛੋਟੀ ਸੰਖਿਆ ਵੀ ਆ ਗਈ ਹੈ। ਇਹ ਸਾਡੀ ਛੋਟੀ ਸੰਖਿਆ ਹੈ। ਅਗਰ ਅਸੀਂ ਛੋਟੀ ਸੰਖਿਆ ਪਤਾ ਕਰਨੀ ਹੁੰਦੀ, ਹੁਣ ਅਸੀਂ ਵੱਡੀ ਸੰਖਿਆ ਪਤਾ ਕਰਨੀ ਹੈ, ਵੱਡਿਆ ਸੰਖ ਵੱਡੀ ਸੰਖਿਆ ਅਸੀਂ ਇੱਥੇ ਪਤਾ ਕਰ ਲਈ ਹੈ। ਦੂਜਾ ਸਵਾਲ ਹੈ ਪਿਆਰੇ ਬੱਚਿਓ, ਜੇਕਰ ਅਸੀਂ ਇੱਕ ਤੋਂ ਸੌ ਤੱਕ ਸਾਰੀਆਂ ਸੰਖਿਆਵਾਂ ਲਿਖਦੇ ਹਾਂ, ਇੱਕ ਤੋਂ ਸੌ ਤੱਕ ਦੀ ਗਿਣਤੀ ਲਿਖਦੇ ਹਾਂ, ਤਾਂ ਜ਼ੀਰੋ ਜਿਹੜਾ ਅੰਕ ਹੈ ਜ਼ੀਰੋ, ਉਹ ਕਿੰਨੇ ਵਾਰ ਆਵੇਗਾ? ਤਾਂ ਪਿਆਰੇ ਬੱਚਿਓ, ਅਸੀਂ ਦੇਖਦੇ ਹਾਂ ਜ਼ੀਰੋ ਨਾਲ ਅਸੀਂ ਸਭ ਤੋਂ ਪਹਿਲਾਂ ਇੱਕ ਤੋਂ ਸ਼ੁਰੂ ਕਰਦੇ ਹਾਂ ਗਿਣਤੀ, ਤਾਂ ਦਸ ਆਉਂਦਾ ਹੈ, ਫਿਰ ਵੀਹ ਦੇ ਵਿੱਚ ਜ਼ੀਰੋ ਆਉਂਦਾ ਹੈ, ਫਿਰ ਤੀਹ ਦੇ ਵਿੱਚ, ਫਿਰ ਚਾਲੀ ਦੇ ਵਿੱਚ, ਫਿਰ ਪੰਜਾਹ ਦੇ ਵਿੱਚ, ਸੱਠ, ਸੱਤਰ, ਅੱਸੀ, ਨੱਬੇ ਤੇ ਸੌ ਦੇ ਵਿੱਚ। ਕਿਤੇ ਹੋਰ ਵੀ ਜ਼ੀਰੋ ਆਉਂਦੀ ਹੈ? ਹੋਰ ਕਿਤੇ ਜ਼ੀਰੋ ਨਹੀਂ ਆਉਂਦੀ। ਆਪਾਂ ਗਿਣ ਲੈਂਦੇ ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਗਿਆਰਾਂ ਵਾਰ ਜਿਹੜੀ ਜ਼ੀਰੋ ਹੈ ਉਹ ਇੱਕ ਤੋਂ ਲੈ ਕੇ ਸੌ ਤੱਕ ਦੀਆਂ ਸੰਖਿਆਵਾਂ ਦੇ ਵਿੱਚ ਆਉਂਦੀ ਹੈ। ਤਿੰਨ ਅੰਕਾਂ ਵਾਲੀਆਂ ਪ੍ਰਾਕਿਰਤਿਕ ਸੰਖਿਆਵਾਂ ਦੀ ਗਿਣਤੀ ਕਿੰਨੀ ਹੈ? ਪਿਆਰੇ ਬੱਚਿਓ, ਇਹ ਬੜਾ ਹੀ ਸੌਖਾ, ਅਗਰ ਤੁਸੀਂ ਇਸ ਨੂੰ ਰੱਟਾ ਵੀ ਲਾ ਲਓ ਨਾ ਤਾਂ ਜਿੰਨੀਆਂ ਮਰਜ਼ੀ ਅੰਕਾਂ ਵਾਲੀਆਂ ਤੁਹਾਡੇ ਤੋਂ ਗਿਣਤੀ ਪੁੱਛੀ ਜਾਵੇ ਸੰਖਿਆਵਾਂ ਦੀ, ਤੁਸੀਂ ਦੱਸ ਸਕਦੇ ਹੋ। ਜਿਵੇਂ ਸਾਡੇ ਲਈ ਵੀ ਤੁਹਾਨੂੰ ਪਤਾ ਹੈ ਇੱਕ ਅੰਕ ਵਾਲੀਆਂ ਸੰਖਿਆਵਾਂ ਦੀ ਗਿਣਤੀ ਕਿੰਨੀ ਹੁੰਦੀ ਹੈ, ਸਾਡੀ ਹੁੰਦੀ ਹੈ ਨੌ। ਜੇਕਰ ਅਸੀਂ ਇੱਕ ਅੰਕ ਵਾਲੀਆਂ ਲਿਖਾਂਗੇ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਤੇ ਇਸ ਤੋਂ ਅੱਗੇ ਤਾਂ ਸਾਡੇ ਦੋ ਅੰਕ ਸ਼ੁਰੂ ਹੋ ਜਾਂਦੇ ਨੇ। ਦੋ ਅੰਕਾਂ ਵਾਲੀਆਂ ਸੰਖਿਆਵਾਂ ਸਾਡੀਆਂ ਚੱਲਣਗੀਆਂ ਨੜਿਨਵੇਂ ਤੱਕ, ਠੀਕ ਹੈ। ਨੜਿਨਵੇਂ ਤੋਂ ਬਾਅਦ ਸਾਡੇ ਤਿੰਨ ਅੰਕ ਸ਼ੁਰੂ ਹੋ ਜਾਂਦੇ ਨੇ ਸੌ। ਸੌ ਤੋਂ ਲੈ ਕੇ ਹੁਣ ਸਾਡੀ ਗਿਣਤੀ ਚੱਲਣੀ ਹੈ ਨੌ ਸੌ ਨੜਿਨਵੇਂ ਤੱਕ। ਇਸ ਤੋਂ ਅੱਗੇ ਚਾਰ ਅੰਕ ਸ਼ੁਰੂ ਹੋ ਜਾਂਦੇ ਨੇ ਇੱਕ ਹਜ਼ਾਰ। ਤਾਂ ਪਿਆਰੇ ਬੱਚਿਓ, ਇਹ ਸਾਨੂੰ ਸੰਖਿਆ ਦਿੱਤੀ ਹੈ ਨੌ। ਇੱਕ ਅੰਕ ਦੀਆਂ ਸੰਖਿਆਵਾਂ ਦੀ ਗਿਣਤੀ ਕਿੰਨੀ ਹੈ? ਨੌ। ਇਹ ਨੇ ਇੱਕ ਅੰਕ ਵਾਲੀਆਂ। ਤੇ ਦੋ ਅੰਕ ਵਾਲੀਆਂ ਦੀ ਤਾਂ ਬੜਾ ਸੌਖਾ ਰੱਟਾ ਹੈ, ਨੌ ਦੇ ਪਿੱਛੇ ਇੱਕ ਜ਼ੀਰੋ ਲਾ ਦਿਓ, ਨੱਬੇ। ਨੌ ਦੇ ਪਿੱਛੇ ਇੱਕ ਜ਼ੀਰੋ ਲਾ ਦਿਓ, ਦੋ ਅੰਕਾਂ ਵਾਲੀਆਂ ਸੰਖਿਆਵਾਂ ਸਾਡੀਆਂ ਬਣ ਜਾਣਗੀਆਂ ਨੱਬੇ। ਤਾਂ ਪਿਆਰੇ ਬੱਚਿਓ, ਤੁਸੀਂ ਇਹਨੂੰ ਕਰਕੇ ਵੀ ਵੇਖ ਸਕਦੇ ਹੋ। ਦੋ ਅੰਕਾਂ ਵਾਲੀਆਂ ਤੇ ਇੱਕ ਅੰਕਾਂ ਵਾਲੀਆਂ ਟੋਟਲ ਸੰਖਿਆਵਾਂ ਹੋ ਗਈਆਂ ਨੜਿਨਵੇਂ। ਤਾਂ ਨੜਿਨਵੇਂ ਟੋਟਲ ਨੇ, ਇੱਕ ਅੰਕਾਂ ਵਾਲੀਆਂ ਵੀ, ਦੋ ਅੰਕਾਂ ਵਾਲੀਆਂ ਵੀ। ਤਾਂ ਅਸੀਂ ਇੱਕ ਅੰਕ ਵਾਲੀਆਂ ਇਹਦੇ ਵਿੱਚੋਂ ਘਟਾ ਦਿੰਦੇ ਹਾਂ ਤਾਂ ਇਹ ਰਹਿ ਜਾਣਗੀਆਂ ਨੱਬੇ। ਦੋ ਅੰਕ ਵਾਲੀ ਕਿੰਨੀਆਂ ਨੇ? ਨੱਬੇ। ਤੇ ਇਸੇ ਤਰ੍ਹਾਂ ਤਿੰਨ ਅੰਕਾਂ ਵਾਲੀਆਂ, ਤਿੰਨ ਅੰਕਾਂ ਵਾਲੀਆਂ ਪਿਆਰੇ ਬੱਚਿਓ ਇੱਕ ਜ਼ੀਰੋ ਹੋਰ ਲਗਾ ਦਿਓ ਤਾਂ ਇਹਨਾਂ ਦੀ ਗਿਣਤੀ ਹੋਏਗੀ ਨੌ ਸੌ। ਸਾਡਾ ਅੱਜ ਦੇ ਸਵਾਲ ਦਾ ਜਿਹੜਾ ਸਹੀ ਉੱਤਰ ਹੈ ਨੌ ਸੌ। ਤੁਸੀਂ ਪਿਆਰੇ ਬੱਚਿਓ ਉਹਨੂੰ ਕਰਕੇ ਵੀ ਵੇਖ ਸਕਦੇ ਹੋ, ਕੋਈ ਦਿੱਕਤ ਨਹੀਂ। ਤਿੰਨ ਅੰਕਾਂ ਵਾਲੀਆਂ ਸੰਖਿਆਵਾਂ ਸਾਡੇ ਲਵੇ ਨੌ ਸੌ ਨੜਿਨਵੇਂ ਤੱਕ ਆਉਂਦੀਆਂ ਨੇ। ਇਹਦੇ ਵਿੱਚ ਨੌ ਸੌ ਨੜਿਨਵੇਂ ਤੱਕ ਇੱਕ ਅੰਕ ਵਾਲੀਆਂ, ਦੋ ਅੰਕ ਵਾਲੀਆਂ, ਤਿੰਨ ਅੰਕ ਵਾਲੀਆਂ ਸਾਰੀਆਂ ਸੰਖਿਆਵਾਂ ਆ ਗਈਆਂ। ਹੁਣ ਇਹਦੇ ਵਿੱਚੋਂ ਅਸੀਂ ਇੱਕ ਅੰਕ ਵਾਲੀਆਂ ਤੇ ਦੋ ਅੰਕਾਂ ਵਾਲੀਆਂ ਨੜਿਨਵੇਂ ਨੇ ਉਹ ਘਟਾ ਦਿੰਦੇ ਹਾਂ ਤਾਂ ਸਾਡੇ ਲਈ ਆ ਜਾਏਗਾ ਨੌ ਸੌ। ਭਾਵ ਤਿੰਨ ਅੰਕਾਂ ਵਾਲੀਆਂ ਕੁੱਲ ਸੰਖਿਆਵਾਂ ਦੀ ਗਿਣਤੀ ਨੌ ਸੌ। ਬੇਟਾ, ਅਗਲਾ ਸਵਾਲ ਹੈ, ਪਹਿਲੀਆਂ ਸੌ ਪ੍ਰਾਕਿਰਤਿਕ ਸੰਖਿਆਵਾਂ ਵਿੱਚ ਤਿੰਨ ਅਤੇ ਪੰਜ ਨਾਲ ਭਾਗ ਹੋ ਜਾਣ ਵਾਲੀਆਂ ਸੰਖਿਆਵਾਂ ਦੀ ਸੰਖਿਆ ਕਿੰਨੀ ਹੈ? ਪਿਆਰੇ ਬੱਚਿਓ, ਇੱਕ ਤੋਂ ਲੈ ਕੇ ਸੌ ਤੱਕ ਅਸੀਂ ਦੇਖਣੀ ਹੈ ਤਿੰਨ ਅਤੇ ਪੰਜ ਦੇ ਨਾਲ ਭਾਗ ਹੋ ਜਾਣ ਵਾਲੀਆਂ। ਤਿੰਨ ਤੇ ਪੰਜ ਦੀ ਗੁਣਾ ਹੀ ਕਰ ਲੈਂਦੇ ਹਾਂ। ਪਹਿਲਾਂ ਆਪਾਂ ਤਿੰਨ ਅਤੇ ਪੰਜ ਦੀ ਗੁਣਾ ਕਰ ਲੈਂਦੇ ਹਾਂ, ਦੋਵਾਂ ਦਾ ਐਲਸੀਐਮ ਲੈ ਲੈਂਦੇ ਹਾਂ, ਲੱਲਾ ਸੱਸਾ ਵਾਵਾ, ਕਿਉਂਕਿ ਦੋਨੇ ਅਭਾਜ ਨੇ, ਇਹਨਾਂ ਦੀ ਗੁਣਾ ਕਰ ਦਿਓ ਤਾਂ ਵੀ ਲੱਲਾ ਸੱਸਾ ਵਾਵਾ ਇਹਨਾਂ ਦਾ ਪੰਦਰਾਂ ਆਵੇਗਾ। ਤੇ ਹੁਣ ਆਪਾਂ ਪੰਦਰਾਂ ਦੇ ਗੁਣਜ ਲਿਖ ਲੈਂਦੇ ਹਾਂ। ਗੁਣਜ ਆਪਾਂ ਲਿਖਣੇ ਹਨ ਇੱਕ ਤੋਂ ਲੈ ਕੇ ਸੌ ਦੇ ਵਿਚਾਲੇ ਵਿਚਾਲੇ। ਪੰਦਰਾਂ ਦੇ ਆਪਾਂ ਗੁਣਜ ਲਿਖਾਂਗੇ ਪੰਦਰਾਂ, ਤੀਹ, ਪੰਤਾਲੀ, ਸੱਠ, ਪਚੱਤਰ, ਨੱਬੇ, ਇੱਕ ਸੌ ਪੰਜ। ਇੱਕ ਸੌ ਪੰਜ ਜਿਹੜਾ ਗੁਣਜ ਹੈ ਪਿਆਰੇ ਬੱਚਿਓ, ਇਹ ਸੌ ਤੋਂ ਵੱਡਾ ਹੋ ਗਿਆ। ਅਸੀਂ ਇਹ ਗਿਣਤੀ ਲੈਣੀ ਹੈ ਇੱਕ ਤੋਂ ਸੌ ਤੱਕ ਦੀ। ਤਾਂ ਆਪਾਂ ਹੁਣ ਇਹ ਗਿਣ ਲੈਂਦੇ ਹਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ। ਤਿੰਨ ਅਤੇ ਪੰਜ ਦੋਵਾਂ ਸੰਖਿਆਵਾਂ ਨਾਲ ਜਿਹੜੇ ਇੱਕ ਗਿਣਤੀ ਹੈ ਸਾਡੀ ਭਾਗ ਹੋ ਜਾਣ ਵਾਲੇ ਨੇ, ਉਹ ਕੁੱਲ ਛੇ ਨੇ। ਛੇ ਆਪਾਂ ਹੀ ਲਿਖ ਲਏ ਨੇ। ਆਹ ਅੰਕ ਨੇ ਜਿਹੜੇ ਤਿੰਨ ਅਤੇ ਪੰਜ ਦੋਵਾਂ ਨਾਲ ਭਾਗ ਹੋ ਸਕਦੇ। ਅਗਲਾ ਸਵਾਲ ਹੈ ਬੇਟਾ, ਇੱਕ, ਇੱਕ ਸੰਖਿਆ ਵਿੱਚੋਂ ਉਸ ਦੇ ਅੰਕਾਂ ਦਾ ਜੋੜਫਲ ਘਟਾ ਦਿੱਤਾ ਜਾਵੇ। ਕੋਈ ਇੱਕ ਸੰਖਿਆ ਹੈ, ਉਸ ਦੇ ਵਿੱਚੋਂ ਉਹੀ ਸਾਰੇ ਸੰਖਿਆ ਦੇ ਵਿੱਚ ਜਿਹੜੇ ਅੰਕ ਨੇ ਉਹਨਾਂ ਦਾ ਜੋੜ ਕਰਕੇ ਉਹਦੇ ਵਿੱਚੋਂ ਘਟਾ ਦਿੱਤਾ ਜਾਵੇ ਜਾਂਦਾ ਹੈ, ਨਤੀਜੇ ਵਜੋਂ ਪ੍ਰਾਪਤ ਸੰਖਿਆ ਹਮੇਸ਼ਾ ਵੰਡੀ ਜਾਂਦੀ ਹੈ। ਇਸ ਦੇ ਸਾਨੂੰ ਉੱਤਰ ਵੀ ਦਿੱਤੇ ਹੋਏ ਹਨ ਵਿਕਲਪ ਦੇ ਰੂਪ ਵਿੱਚ। ਜਿਵੇਂ ਸਾਡਾ ਪਹਿਲਾ ਉੱਤਰ ਦਿੱਤਾ ਹੈ ਦੋ ਨਾਲ, ਬੀ ਉੱਤਰ ਸਾਨੂੰ ਦਿੱਤਾ ਹੈ ਪੰਜ ਨਾਲ, ਸੀ ਉੱਤਰ ਸਾਨੂੰ ਦਿੱਤਾ ਹੈ ਅੱਠ ਨਾਲ ਤੇ ਡੀ ਉੱਤਰ ਸਾਨੂੰ ਦਿੱਤਾ ਹੈ ਨੌ ਨਾਲ। ਤਾਂ ਆਪਾਂ ਦੇਖਣਾ ਹੈ ਹਮੇਸ਼ਾ ਵੀ ਉਹ ਕਿਸ ਅੰਕ ਦੇ ਨਾਲ ਜਾਂ ਕਿਸ ਸੰਖਿਆ ਦੇ ਨਾਲ ਹਮੇਸ਼ਾ ਹੀ ਵੰਡੀ ਜਾਂਦੀ ਹੈ। ਤਾਂ ਕੋਈ ਮਰਜ਼ੀ ਸੰਖਿਆ ਲੈ ਲਿਓ ਪਿਆਰੇ ਬੱਚਿਓ, ਜਿਹੜੀ ਤੁਹਾਡਾ ਚਿੱਤ ਮੰਨਦਾ ਹੈ, ਦੋ ਅੰਕਾਂ ਦੀ, ਤਿੰਨ ਅੰਕਾਂ ਦੀ, ਚਾਰ ਅੰਕਾਂ ਦੀ, ਜਿਹੜੀ ਮਰਜ਼ੀ ਸੰਖਿਆ ਲੈ ਲਿਓ। ਤਾਂ ਪਿਆਰੇ ਬੱਚਿਓ ਆਪਾਂ ਲੈ ਲੈਂਦੇ ਹਾਂ ਤਿੰਨ ਸੌ ਸਤਵੰਜਾ। ਹੁਣ ਆਪਾਂ ਇਹਨਾਂ ਅੰਕਾਂ ਦਾ ਜੋੜ ਤਿੰਨ ਤੇ ਪੰਜ ਅੱਠ ਤੇ ਸੱਤ ਪੰਦਰਾਂ, ਪੰਦਰਾਂ ਇਸ ਵਿੱਚੋਂ ਘਟਾ ਦਿੰਦੇ ਹਾਂ। ਸੱਤ ਚੋਂ ਪੰਜ ਕੱਢੇ ਦੋ, ਪੰਜ ਚੋਂ ਇੱਕ ਕੱਢਿਆ ਚਾਰ, ਤਿੰਨ ਦਾ ਤਿੰਨ। ਹੁਣ ਆਪਾਂ ਦੇਖਣਾ ਹੈ ਵੀ ਇਹ ਇਹਨਾਂ ਚੋਂ ਕਿਹੜੇ ਅੰਕ ਨਾਲ ਵੰਡੀ ਜਾ ਸਕਦੀ ਹੈ, ਜਿਹੜੀ ਗੱਲ ਹਮੇਸ਼ਾ ਦੀ ਕਰ ਰਹੇ ਹਾਂ ਆਪਾਂ ਹਮੇਸ਼ਾ। ਤਾਂ ਤਿੰਨ ਤੇ ਚਾਰ ਸੱਤ ਤੇ ਦੋ ਨੌ, ਜਿਹੜੀ ਜਿਹਦੇ ਸੰਖ ਅੰਕਾਂ ਦਾ ਜੋੜ ਨੌ ਹੋਵੇ ਉਹ ਸੰਖਿਆ ਹਮੇਸ਼ਾ ਨੌ ਜਾਂ ਤਿੰਨ ਨਾਲ ਪੂਰੀ ਪੂਰੀ ਹਮੇਸ਼ਾ ਵੰਡੀ ਜਾਂਦੀ ਹੈ। ਤਾਂ ਆਪਾਂ ਇਹ ਛੱਡ ਲੈਂਦੇ ਹਾਂ, ਕੋਈ ਹੋਰ ਰਕਮ ਲੈ ਲੈਂਦੇ ਹਾਂ ਪਿਆਰੇ ਬੱਚਿਓ। ਆਪਾਂ ਰਕਮ ਲੈ ਲਈ ਸੱਤ ਅੱਠ ਤਿੰਨ।
ਤਾਂ ਇਹਦਾ ਜੋੜ ਕਰ ਲੈਂਦੇ ਹਾਂ ਆਪਾਂ, ਸੱਤ ਤੇ ਅੱਠ ਪੰਦਰਾਂ, ਪੰਦਰਾਂ ਤੇ ਤਿੰਨ ਅਠਾਰਾਂ, ਇਹਦੇ ਵਿੱਚੋਂ ਘਟਾ ਲੈਂਦੇ ਹਾਂ ਤਾਂ ਤੇਰਾਂ, ਤੇਰਾਂ ਚੋਂ ਅੱਠ ਕੱਢੇ ਪੰਜ, ਇੱਥੇ ਰਹਿ ਗਿਆ ਸੀ ਸੱਤ, ਸੱਤ ਚੋਂ ਇੱਕ ਕੱਢਿਆ ਛੇ, ਸੱਤ, ਸੱਤ ਤੇ ਸੀ ਤੇਰਾਂ ਤੇ ਪੰਜ ਅਠਾਰਾਂ, ਇੱਕ ਤੇ ਅੱਠ ਦਾ ਜੋੜ ਨੌਂ। ਪਿਆਰੇ ਬੱਚਿਓ, ਜਿਹੜੇ ਜਿਸ ਸੰਖਿਆ ਦੇ ਅੰਕਾਂ ਦਾ ਜੋੜ ਨੌਂ ਆਵੇ, ਉਹ ਹਮੇਸ਼ਾ ਨੌਂ ਨਾਲ ਤੇ ਤਿੰਨ ਨਾਲ ਪੂਰੀ ਪੂਰੀ ਵੰਡੀ ਜਾਂਦੀ ਹੈ। ਤਾਂ ਇੱਥੇ ਹੁਣ ਇਹ ਪੰਜ ਦੋ ਨਾਲ, ਇਹ ਤਾਂ ਸੰਖਿਆ ਦੋ ਨਾਲ ਵੀ ਪੂਰੀ ਵੰਡੀ ਜਾ ਸਕਦੀ ਸੀ, ਪਰ ਇਹ ਨਹੀਂ, ਆਪਾਂ ਗੱਲ ਕਰ ਰਹੇ ਹਾਂ ਹਮੇਸ਼ਾ ਵੰਡੀ ਜਾਂਦੀ ਹੈ। ਤਾਂ ਇਹਦੇ ਵਿੱਚ ਤਿੰਨ ਉੱਤਰ ਨਹੀਂ ਹੈ, ਸਾਡਾ ਡੀ ਉੱਤਰ ਹੈ ਨੌਂ ਨਾਲ, ਇਹ ਸਾਡਾ ਸਹੀ ਉੱਤਰ ਹੈ। ਜਦੋਂ ਸੰਖਿਆ ਦੇ ਅੰਕਾਂ ਦਾ ਜੋੜ ਸੰਖਿਆ ਵਿੱਚੋਂ ਘਟਾ ਦਿੱਤਾ ਜਾਵੇ ਤਾਂ ਉਹ ਹਮੇਸ਼ਾ ਨੌਂ ਨਾਲ ਪੂਰੀ ਪੂਰੀ ਵੰਡੀ ਜਾਵੇਗੀ। ਸਵਾਲ ਹੈ ਪਿਆਰੇ ਬੱਚਿਓ, ਹੇਠ ਲਿਖਿਆਂ ਵਿੱਚੋਂ ਕਿਹੜੀ ਸੰਖਿਆ ਪੱਚੀ ਦੇ ਬਰਾਬਰ ਨਹੀਂ ਹੈ? ਤਾਂ ਸਾਨੂੰ ਚਾਰ ਵਿਕਲਪ ਦਿੱਤੇ ਹਨ ਪਿਆਰੇ ਬੱਚਿਓ। ਇਹ ਹੈ ਪੰਜਾਹ ਘਟਾ ਸੌ ਭਾਗ ਚਾਰ, ਬੀ ਵਿਕਲਪ ਸਾਨੂੰ ਦਿੱਤਾ ਹੈ ਵੀਹ ਜੋੜ ਵੀਹ ਭਾਗ ਚਾਰ, ਤੇ ਸੀ ਵਿਕਲਪ ਸਾਨੂੰ ਦਿੱਤਾ ਹੈ ਦਸ ਜੋੜ ਪੰਜ ਗੁਣਾ ਦੋ ਜੋੜ ਦਸ ਘਟਾ ਪੰਜ। ਡੀ ਵਿਕਲਪ ਸਾਨੂੰ ਦਿੱਤਾ ਹੈ ਚੌਵੀ ਜੋੜ ਦੋ ਗੁਣਾ ਇੱਕ। ਤਾਂ ਅਸੀਂ ਦੱਸਣਾ ਹੈ ਪਿਆਰੇ ਬੱਚਿਓ ਵੀ ਇਹਨਾਂ ਦੇ ਵਿੱਚੋਂ ਕਿਹੜੀ ਸੰਖਿਆ ਪੱਚੀ ਦੇ ਬਰਾਬਰ ਨਹੀਂ ਹੈ। ਤਾਂ ਮਤਲਬ ਕੀ ਹੈ ਵੀ ਤਿੰਨ ਸੰਖਿਆਵਾਂ ਦਾ ਜੋੜ ਹੱਲ ਕਰਾਂਗੇ, ਉਹ ਪੱਚੀ ਆਏਗਾ, ਇੱਕ ਸੰਖਿਆ ਦਾ ਪੱਚੀ ਨਹੀਂ ਆਏਗਾ, ਉਹ ਅਸੀਂ ਲੱਭਣੀ ਹੈ। ਤਾਂ ਪਿਆਰੇ ਬੱਚਿਓ, ਪਹਿਲਾਂ ਆਪਾਂ ਇਸ ਨੂੰ ਦੇਖ ਲੈਂਦੇ ਹਾਂ। ਸੌ ਨੂੰ ਜੇ ਚਾਰ ਤੇ ਭਾਗ ਕਰੀਏ, ਜੇ ਤੁਹਾਨੂੰ ਇਹ ਪਤਾ ਹੈ ਵੀ ਕਿੰਨੇ ਚੌਕੇ ਸੌ ਹੁੰਦੇ ਹਨ, ਜੇ ਤੁਹਾਨੂੰ ਪਹਾੜੇ ਆਉਂਦੇ ਹਨ ਤਾਂ ਬੜਾ ਸੌਖਾ ਹੋ ਜਾਵੇਗਾ। ਇਹ ਆਏਗਾ ਪੱਚੀ, ਪੱਚੀ ਚੌਕੇ ਸੌ। ਪੰਜਾਹ ਦੇ ਵਿੱਚੋਂ ਪੱਚੀ ਘਟਾਏ ਪੱਚੀ, ਤਾਂ ਇਹ ਸੰਖਿਆ ਤਾਂ ਪੱਚੀ ਹੈ। ਤਾਂ ਹੁਣ ਆਪਾਂ ਇਹ ਦੇਖ ਲੈਂਦੇ ਹਾਂ, ਵੀਹ ਨੂੰ ਕਰਨੀ ਹੈ ਚਾਰ ਨਾਲ ਭਾਗ, ਕਿੰਨੇ ਚੌਕੇ ਵੀਹ? ਠੀਕ ਹੈ, ਸ਼ਾਬਾਸ਼, ਪੰਜ ਚੌਕੇ ਵੀਹ, ਇਹ ਆਏਗਾ ਪੰਜ, ਵੀਹ ਤੇ ਪੰਜ ਪੱਚੀ, ਇਹ ਸੰਖਿਆ ਵੀ ਪੱਚੀ ਹੈ। ਤਾਂ ਪਿਆਰੇ ਬੱਚੇ, ਆਪਾਂ ਇਹਨੂੰ ਹੱਲ ਕਰ ਲੈਂਦੇ ਹਾਂ। ਪੰਜ ਦੂਣੀ ਦਸ, ਦਸ ਦੇ ਵਿੱਚੋਂ ਪੰਜ ਘਟਾਏ ਪੰਜ, ਦਸ ਤੇ ਦਸ ਵੀਹ, ਵੀਹ ਤੇ ਪੰਜ ਪੱਚੀ, ਇਹ ਸੰਖਿਆ ਵੀ ਪੱਚੀ ਹੈ। ਤਾਂ ਹੁਣ ਅਗਲੀ ਵੀ ਆਪਾਂ ਚੈੱਕ ਕਰ ਲੈਂਦੇ ਹਾਂ। ਚੌਵੀ, ਦੋ ਏਕਮ ਦੋ, ਚੌਵੀ ਤੇ ਦੋ ਛੱਬੀ, ਸਾਡੀ ਡੀ ਸੰਖਿਆ ਛੱਬੀ ਹੈ। ਤਿੰਨ ਸੰਖਿਆਵਾਂ ਪੱਚੀ ਹਨ, ਅਸੀਂ ਲੱਭਣਾ ਸੀ ਇਹਨਾਂ ਵਿੱਚੋਂ ਕਿਹੜੀ ਸੰਖਿਆ ਪੱਚੀ ਦੇ ਬਰਾਬਰ ਨਹੀਂ ਹੈ। ਤਾਂ ਸਾਡਾ ਉੱਤਰ ਆਏਗਾ ਡੀ, ਡੀ ਸੰਖਿਆ ਪੱਚੀ ਦੇ ਬਰਾਬਰ ਨਹੀਂ ਹੈ ਕਿਉਂਕਿ ਉਹ ਸੰਖਿਆ ਪੱਚੀ ਤੋਂ ਵੱਡੀ ਹੈ। ਉਮੀਦ ਕਰਦਾ ਹਾਂ ਕਿ ਅੱਜ ਵਾਲੇ ਸਵਾਲ ਵੀ ਤੁਹਾਨੂੰ ਸਮਝ ਆ ਗਏ ਹੋਣਗੇ।
ਤਾਂ ਇਹਨਾਂ ਦੇ ਹੋਰ ਵੀ ਬਹੁਤ ਸਾਰੇ ਤਰੀਕੇ, ਸੌਖੇ ਤਰੀਕੇ ਹੋ ਸਕਦੇ ਹਨ, ਉਹ ਤੁਸੀਂ ਆਪਣੇ ਅਧਿਆਪਕ ਨਾਲ ਡਿਸਕਸ ਕਰ ਸਕਦੇ ਹੋ। ਤੇ ਜਿੰਨਾ ਵੀ ਮੇਰੇ ਸਾਥੀਆਂ ਨੇ, ਦੋਸਤਾਂ ਨੇ, ਵਿਦਿਆਰਥੀਆਂ ਨੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਕਿਰਪਾ ਕਰਕੇ ਉਹ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਵੀ ਜ਼ਰੂਰ ਦਬਾਉਣ, ਤਾਂ ਕਿ ਮੇਰੇ ਵੱਲੋਂ ਭੇਜੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਉਹਨਾਂ ਨੂੰ ਮਿਲ ਸਕੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।